Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਅਸੀਂ ਦੱਸ ਦਈਏ ਆਪਾਂ ਆਪਣੇ ਚੈਨਲ ਤੇ ਸੱਚੀਆਂ ਹੱਡ ਬੀਤੀਆਂ, ਬਾਣੀ ਨਾਲ ਰਿਲੇਟਡ ਵੀਡੀਓਜ਼ ਤੇ ਮੋਟੀਵੇਸ਼ਨਲ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ। ਸੋ ਇਸ ਕਰਕੇ ਜੇ ਤੁਸੀਂ ਇੰਟਰਸਟਿਡ ਹੋ ਤੇ ਇਸ ਚੈਨਲ ਨੂੰ ਪਲੀਜ਼ ਜਰੂਰ ਸਬਸਕ੍ਰਾਈਬ ਕਰਨਾ। ਅੱਜ ਅਸੀਂ ਗੱਲ ਕਰਾਂਗੇ, ਜਿਵੇਂ ਤੁਸੀਂ ਥੰਬਨੇਲ ਦੇ ਵਿੱਚ ਦੇਖਿਆ ਕਿ 13 ਮੀਲ ਤੋਂ ਮਾਰੇ ਤੀਰ ਦਾ ਇਤਿਹਾਸ, ਹਿਸਟਰੀ ਆਫ Gurugobindsinghji। ਤੇ ਇਸ ਇਤਿਹਾਸ ਬਾਰੇ ਜਾਣਨ ਤੋਂ ਪਹਿਲਾਂ ਇੱਕ ਰਿਕੁਐਸਟ ਕਰਨਾ ਚਾਹੁੰਦੇ ਹਾਂ ਜੀ, ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਪਲੀਜ਼ ਇੱਕ ਵਾਰੀ ਫੇਰ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਜਿਹੜੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਪਿਆਰ ਕਰਦੇ ਨੇ, ਵਿਸ਼ਵਾਸ ਰੱਖਦੇ ਨੇ, ਉਹ ਇਹ ਵੀਡੀਓ ਜ਼ਰੂਰ ਸੁਣਨਾ, ਠੀਕ ਹੈ ਜੀ। ਤੇ ਲੋ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ ਜੀ ਵੀਡੀਓ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ 13 ਮੀਲ ਤੋਂ ਮਾਰੇ ਤੀਰ ਦੇ ਇਤਿਹਾਸ ਬਾਰੇ ਦੱਸਣ ਜਾ ਰਹੇ ਹਾਂ ਜੀ। ਤਾਂ ਸਤਿਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਦਸ਼ਮੇਸ਼ ਪਿਤਾ ਸ਼੍ਰੀ anandpursahib ਸਨ। ਦਿੱਲੀ ਦਰਬਾਰ ਤੱਕ ਖਬਰ ਪਹੁੰਚ ਗਈ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸ਼ਸਤਰਧਾਰੀ ਸਿੱਖ ਰੱਖ ਲਏ ਨੇ, ਫੌਜਾਂ ਰੱਖ ਲਈਆਂ ਨੇ, ਪਹਾੜੀ ਰਾਜਿਆਂ ਨਾਲ ਜੰਗ ਕਰਦਿਆਂ ਨੇ। ਪਹਾੜੀਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਿਕਾਇਤ ਕਰ ਦਿੱਤੀ। ਬਾਦਸ਼ਾਹ ਔਰੰਗਜ਼ੇਬ ਨਹੀਂ ਚਾਹੁੰਦਾ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਾਕਤ ਵਧੇ, ਇਸ ਲਈ ਆਲਮਵੀਰ ਬਾਦਸ਼ਾਹ ਔਰੰਗਜ਼ੇਬ ਨੇ ਦਿੱਲੀ ਦੇ ਦਰਬਾਰ ਵਿੱਚ ਆਪਣੇ ਜਰਨੈਲ ਮੰਤਰੀ ਇਕੱਠੇ ਕਰ ਲਏ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਾਲਾ ਸਵਾਲ ਉਹਨੇ ਆਪਣੀ ਸਭਾ 'ਚ ਰੱਖਿਆ ਕਿ ਪਹਾੜੀਆਂ ਦੀ ਸ਼ਿਕਾਇਤ ਆਉਂਦੀ ਏ, ਕੋਈ ਪੰਜਾਬ ਦੀ ਧਰਤੀ ਤੇ anandpursahib ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਤੇਗ ਬਹਾਦਰ ਮਹਾਰਾਜ ਦੇ ਪੁੱਤਰ ਨੇ, ਉਹਨਾਂ ਨੇ ਫੌਜਾਂ ਬਣਾ ਲਈਆਂ ਨੇ, ਆਪਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਤਾਕਤ ਵਧਣ ਨਹੀਂ ਦੇਣੀ। ਤੇ ਬਾਦਸ਼ਾਹ ਔਰੰਗਜ਼ੇਬ ਨੇ ਇੱਕ ਤਲਵਾਰ ਤੇ ਪਾਨ ਦਾ ਬੀੜਾ 10,000 ਰਜਤ ਪੰਨ ਦੀ ਖਿਲਤ ਰੱਖ ਕੇ ਉਹਨੇ ਕਿਹਾ, ਕੋਈ ਜਰਨੈਲ ਉੱਠੋ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੂੰ ਜਿਉਂਦਾ ਜਾਂ ਮੁਰਦਾ ਮੇਰੇ ਦਰਬਾਰ 'ਚ ਪੇਸ਼ ਕਰੇ। ਜਿੰਨੀ ਫੌਜ ਚਾਹੀਦੀ ਆ ਮੈਂ ਦੇਵਾਂਗਾ, ਜਿੰਨੇ ਰਜਤ ਪੰਨ ਨੇ ਓਨੀ ਫੌਜ ਦੇਵਾਂਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿਉਂਦੇ ਜਾਂ ਮੁਰਦਾ ਮੇਰੇ ਦਰਬਾਰ 'ਚ ਪੇਸ਼ ਕਰੋ। ਸਭ ਜਰਨੈਲ ਵੇਖ ਰਹੇ ਸਨ। ਉਹਨਾਂ ਵਿੱਚ 32 ਕੁ ਸਾਲਾਂ ਦਾ ਇੱਕ ਚੜ੍ਹਦੀ ਉਮਰ ਦਾ ਨੌਜਵਾਨ ਉੱਠ ਕੇ ਤਲਵਾਰ ਤੇ ਪਾਨ ਦਾ ਬੀੜਾ ਚੁੱਕ ਲਿਆ। 10,000 ਮੋਹਰਾਂ ਉਹਨੂੰ ਦੇ ਦਿੱਤੀਆਂ। ਔਰੰਗਜ਼ੇਬ ਬਾਦਸ਼ਾਹ ਪੁੱਛਦਾ, ਕਿੰਨੀ ਫੌਜ ਚਾਹੀਦੀ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਕੜਨ ਵਾਸਤੇ? ਉਹ 32 ਸਾਲਾਂ ਦੇ ਜਰਨੈਲ ਨੇ ਬੜੇ ਹੰਕਾਰ ਵਿੱਚ ਕਿਹਾ, ਜੀ 10,000 ਫੌਜ ਦਿਓ, ਗੁਰੂ ਗੋਬਿੰਦ ਸਿੰਘ ਜੀ ਨੂੰ ਜਿਉਂਦਾ ਪਕੜ ਕੇ ਤੁਹਾਡੇ ਦਰਬਾਰ 'ਚ ਪੇਸ਼ ਕਰ ਦੇਵਾਂਗਾ। ਔਰੰਗਜ਼ੇਬ ਬਾਦਸ਼ਾਹ ਨੇ 10,000 ਫੌਜ ਉਹਦੇ ਨਾਮ ਕਰ ਦਿੱਤੀ। ਉਹਨੂੰ ਕਹਿ ਦਿੱਤਾ, ਇੰਨੇ ਹਜ਼ਾਰ ਫੌਜ ਤੈਨੂੰ ਪਾਣੀਪਤ ਤੋਂ ਮਿਲੇਗੀ, ਇੰਨੇ ਹਜ਼ਾਰ ਫੌਜ ਸਰਹੰਦ ਤੋਂ ਮਿਲੇਗੀ, ਇੰਨੇ ਹਜ਼ਾਰ ਫੌਜ ਤੂੰ ਨਾਲ ਲੈ ਕੇ ਜਾਏਗਾ, anandpursahib ਪਹੁੰਚਦਿਆਂ ਤੇਰੇ ਕੋਲ 10,000 ਫੌਜ ਹੋਏਗੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਜਿਉਂਦਾ ਪੇਸ਼ ਕਰਨਾ ਜਾਂ ਮੁਰਦਾ ਪੇਸ਼ ਕਰਨਾ, ਇਸ ਤਰ੍ਹਾਂ ਉਹ ਕਸਮ ਖਾ ਕੇ ਪਾਨ ਦਾ ਬੀੜਾ 10,000 ਰਚਤਪਨ ਚੁੱਕ ਕੇ ਤੁਰ ਪਿਆ। ਉਹਨੇ ਹਮਲਾ ਕਰਨਾ ਸੀ anandpursahib ਤੇ। ਜਦੋਂ ਉਹਨੇ ਪੰਜਾਬ ਵਿੱਚ ਐਂਟਰ ਕੀਤਾ, ਜਿਵੇਂ ਕੁਰਕਸ਼ੇਤਰ ਦੀ ਧਰਤੀ ਲੰਘਿਆ ਤੇ ਉਹਨੇ ਮਨ ਵਿੱਚ ਖਿਆਲ ਆਉਂਦਾ, ਉਹਦੇ ਮਨ ਦੇ ਵਿੱਚ ਖਿਆਲ ਆਉਂਦਾ ਕਿ anandpursahib ਦਾ ਰਸਤਾ ਪਕੜਨਾ, ਇਸੇ ਰਸਤੇ ਵਿੱਚ ਮੇਰੀ ਭੈਣ ਦਾ ਪਿੰਡ ਆਉਂਦਾ, ਕਿਉਂ ਨਾ ਆਪਣੀ ਭੈਣ ਦੇ ਭਣਵਈਏ ਨੂੰ ਮਿਲ ਜਾਵਾਂ। ਉਹਨਾਂ ਦੇ ਪਿੰਡ ਵਿੱਚ ਉਹਨਾਂ ਦੀ ਸੋਭਾ ਵਧੇਗੀ ਕਿ ਵਾਹ, ਬੇਗਮ ਨਸੀਰਾ ਦਾ ਵੱਡਾ ਭਰਾ ਏਡਾ ਵੱਡਾ ਜਰਨੈਲ ਹੈ, ਇਹਦੇ ਕੋਲ ਇੰਨੀਆਂ ਫੌਜਾਂ ਨੇ। ਕਿਉਂਕਿ ਮਨੁੱਖੀ ਮਨ ਦੀ ਫਿਤਰਤ ਰਹਿੰਦੀ ਹੈ, ਇਹਨੂੰ ਕੋਈ ਅਹੁਦਾ ਮਿਲ ਜਾਏ, ਇਹ ਸਭ ਤੋਂ ਪਹਿਲਾਂ ਰਿਸ਼ਤੇਦਾਰਾਂ ਨੂੰ ਵਿਖਾਉਣਾ ਚਾਹੁੰਦਾ। ਇਹ ਹੰਕਾਰੀ ਮਨ ਦੀ ਨਿਸ਼ਾਨੀ ਏ। ਇਹਨੂੰ ਕੋਈ ਇੱਕ ਗਨ ਮੈਨ ਮਿਲ ਜਾਏ, ਪਹਿਲਾਂ ਬੰਦਾ ਪੂਰੀ ਰਿਸ਼ਤੇਦਾਰੀ 'ਚ ਘੁਮਾਉਂਦਾ, ਪਤਾ ਲੱਗ ਜਾਏ ਮੈਨੂੰ ਵੀ ਗਨਮੈਨ ਮਿਲਿਆ। ਉਹਨੂੰ ਤਾਂ ਫਿਰ ਵੀ ਇੰਨੀ ਵੱਡੀ ਫੌਜ ਮਿਲੀ। 10,000 ਫੌਜ ਲੈ ਕੇ ਉਹ ਪੰਜਾਬ ਵਿੱਚ ਵੜਦਾ ਏ। ਇਸੇ ਰਸਤੇ ਲੰਘਣਾ ਭੈਣ ਦਾ ਪਿੰਡ ਰਸਤੇ ਵਿੱਚ ਆਉਣਾ। ਉਹਨੇ ਦੂਰ ਦੂਰ ਤੱਕ ਫੌਜਾਂ ਖਿਲਾਰ ਦਿੱਤੀਆਂ। ਕੁਝ ਮੰਤਰੀਆਂ ਨੂੰ ਲੈ ਕੇ ਆਪਣੀ ਭੈਣ ਭਣਵਈਏ ਦੇ ਪਿੰਡ ਚਲਾ ਗਿਆ ਸਡੋਰੇ। ਜਦੋਂ ਸਢੋਰੇ ਪਹੁੰਚਿਆ, ਦੂਰ ਦੂਰ ਤੱਕ ਖਬਰਾਂ ਫੈਲ ਗਈਆਂ, ਪਿੰਡ ਵਿੱਚ ਰੌਲਾ ਪੈ ਗਿਆ, ਕੋਈ ਜਰਨੈਲ ਆਇਆ, ਬੜਾ ਤਾਕਤਵਰ ਹੈ, ਕਹਿੰਦੇ ਕਈ ਪਿੰਡਾਂ ਤੱਕ ਇਹਦੀ ਫੌਜ ਠਹਿਰੀ ਹੋਈ ਹੈ, ਦਿੱਲੀਓਂ ਕਿਤੇ ਚੜ੍ਹਾਈ ਕਰਨ ਜਾ ਰਿਹਾ, ਕੌਣ ਹੈ? ਤਾਂ ਪਿੰਡ ਵਾਲੇ ਕਹਿੰਦੇ ਨਸੀਰਾਂ ਦਾ ਭਰਾ ਆਇਆ ਹੈ, ਵੱਡਾ ਜਰਨੈਲ ਹੈ, ਇੰਨੀਆਂ ਫੌਜਾਂ ਇਹਦੇ ਨਾਲ। ਇਹ ਨਸੀਰਾ ਬੇਗਮ ਪਤਾ ਕੌਣ ਹੈ? ਸਢੋਰੇ ਦੇ ਪੀਰ ਬੁੱਧ ਸ਼ਾਹ ਦੀ ਘਰ ਵਾਲੀ ਹੈ। ਪੀਰ ਬੁੱਧ ਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਮੁਰੀਦ ਹੈ।
ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉੱਤੇ ਪੀਰ ਬੁੱਧੂ ਸ਼ਾਹ ਤੇ ਨਸੀਰਾ ਬੜੀ ਆਸਥਾ ਰੱਖਦੇ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਰੱਬ ਕਰਕੇ ਮੰਨਦੇ ਨੇ। ਇਸ ਗੱਲ ਦਾ ਇਲਮ ਇਸ ਦੇ ਭਰਾ ਨੂੰ ਨਹੀਂ ਸੀ। ਆਪਣੀ ਭੈਣ ਦੇ ਘਰ ਪਹੁੰਚ ਗਿਆ, ਉਹਨੂੰ ਜਲ ਪਾਣੀ ਛਕਾਇਆ ਗਿਆ, ਬੜੇ ਅਦਬ ਨਾਲ ਸਤਿਕਾਰ ਕੀਤਾ ਗਿਆ। ਭੈਣ ਨੇ ਚਾਅ ਵਿੱਚ ਦਵਾ ਦਵ ਭੋਜਨ ਪ੍ਰਸ਼ਾਦਾ ਤਿਆਰ ਕੀਤਾ ਤੇ ਆਪਣੇ ਭਰਾ ਨੂੰ ਕਹਿੰਦੀ, ਸੈਦੇ ਆ ਭਰਾ ਵੀਰਿਆ, ਕੋਲ ਬਹਿ ਕੇ ਪ੍ਰਸ਼ਾਦਾ ਛਕ, ਮੈਂ ਗਰਮ ਗਰਮ ਬਣਾਉਂਦੀ ਆਂ ਤੇ ਤੂੰ ਛਕੀ ਚੱਲ। ਭੈਣਾਂ ਨੂੰ ਭਰਾਵਾਂ ਦਾ ਬੜਾ ਚਾਅ ਹੁੰਦਾ, ਆਪਣੀ ਚੌਂਕੇ ਤੇ ਕੋਲ ਬਿਠਾ ਕੇ, ਸੈਦੇ ਵੀਰੇ ਮੈਂ ਭੋਜਨ ਬਣਾਉਣੀ, ਪ੍ਰਸ਼ਾਦਾ ਗਰਮ ਗਰਮ ਛਕ। ਤੇ ਸੈਦਾ ਪ੍ਰਸ਼ਾਦਾ ਛਕਣ ਲੱਗਾ। ਇਹਦਾ ਨਾਮ ਇਤਿਹਾਸ ਵਿੱਚ ਸੈਦ ਖਾਨ ਆਇਆ। ਪ੍ਰਸ਼ਾਦਾ ਛਕਦਿਆਂ ਛਕਦਿਆਂ ਛਕਾਉਂਦਿਆਂ ਭੈਣ ਨਸੀਰਾ ਨੇ ਪੁੱਛ ਲਿਆ, ਵੀਰਾ ਲੋਕ ਦੱਸਦੇ ਨੇ ਬੜੀ ਫੌਜ ਲੈ ਕੇ ਆਇਆ, ਐਡਾ ਵੱਡਾ ਜਰਨੈਲ ਬਣ ਗਿਆ। ਮੇਰੇ ਭਰਾ ਦੀ ਇੰਨੀ ਚੜ੍ਹਤ ਹੈ, ਮੈਨੂੰ ਬਹੁਤ ਖੁਸ਼ੀ ਹੈ, ਪਰ ਚੜ੍ਹਾਈ ਕਿੱਧਰ ਕੀਤੀ ਹੈ? ਉਹ ਤੇ ਭੋਜਨ ਛਕਦਿਆਂ ਸੈਦ ਖਾਨ ਬੋਲਿਆ, ਕਹਿੰਦਾ ਭੈਣੇ ਇੱਧਰ ਕੋਈ ਪਹਾੜੀਆਂ ਵਿੱਚ ਗੁਰੂ ਗੋਬਿੰਦ ਸਿੰਘ ਰਹਿੰਦਾ, ਮੈਂ ਉਹਨੂੰ ਪਕੜਨ ਵਾਸਤੇ ਚੱਲਿਆ। ਜਦੋਂ ਇੰਨੀ ਗੱਲ ਕਹੀ, ਭੈਣ ਦੇ ਹੱਥੋਂ ਪ੍ਰਸ਼ਾਦਾ ਡਿੱਗ ਪਿਆ। ਉਹਨੇ ਕਿਹਾ, ਵੀਰਾ ਅੱਲਾਹ ਤਾਲਾ ਖੁਦਾ ਤੋਂ ਡਰ, ਕਿਹਨੂੰ ਪਕੜਨ ਤੁਰ ਪਿਆ? ਉਹਨੇ ਕਿਹਾ, ਭੈਣੇ ਤੈਨੂੰ ਕੀ ਹੋਇਆ? ਭੈਣ ਨਸੀਰਾ ਨੇ ਕਿਹਾ, ਸੈਦਿਆ ਜਿਹਨੂੰ ਪਕੜਨ ਚੱਲਿਆ ਉਹ ਕੋਈ ਸਰੀਰ ਵਿਅਕਤੀ ਗੁਰੂ ਗੋਬਿੰਦ ਸਿੰਘ ਨਹੀਂ, ਉਹ ਕੋਈ ਵਿਅਕਤੀ ਨਹੀਂ, ਅੱਲਾਹ ਤਾਲਾ ਦੀ ਸ਼ਕਤੀ ਹੈ। ਉਹਨੂੰ ਦੁਨੀਆ ਦਾ ਕੋਈ ਬੰਦਾ ਕੈਦ ਨਹੀਂ ਕਰ ਸਕਦਾ। ਤੂੰ ਗਲਤ ਫੈਸਲਾ ਲੈ ਲਿਆ, ਜਾ ਇੱਕ ਭੈਣ ਦੀ ਨਸੀਰਾ ਦੀ ਨਸੀਹਤ ਮੰਨ, ਵਾਪਸ ਮੁੜ ਜਾ। ਇੱਕ ਭੈਣ ਦੀ ਨਸੀਹਤ ਆ, ਤੈਨੂੰ ਗੁਰੂ ਗੋਬਿੰਦ ਸਿੰਘ ਨੂੰ ਪਕੜਨ ਦੀ ਗੱਲ ਭੁੱਲ ਜਾਣੀ ਚਾਹੀਦੀ ਹੈ ਤੇ ਵਾਪਸ ਦਿੱਲੀ ਚਲੇ ਜਾਣਾ ਚਾਹੀਦਾ ਹੈ। ਗੁੱਸੇ ਕ੍ਰੋਧ ਵਿੱਚ ਇਹਨੇ ਪ੍ਰਸ਼ਾਦਾ ਛੱਡ ਦਿੱਤਾ, ਉੱਠ ਕੇ ਖਲੋ ਗਿਆ। ਕਹਿਣ ਲੱਗਾ, ਭੈਣੇ ਮੈਂ ਵੀ ਜਰਨੈਲਾਂ ਦੀ ਸਭਾ ਵਿੱਚ ਪਾਨ ਦਾ ਬੀੜਾ ਚੁੱਕਿਆ ਤੇ ਮੈਂ ਪਾਨ ਦਾ ਬੀੜਾ ਚੱਬ ਕੇ ਕਸਮ ਖਾਧੀ ਹੈ, ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਜਾਂ ਮੁਰਦਾ ਦਿੱਲੀ ਦਰਬਾਰ ਵਿੱਚ ਪੇਸ਼ ਕਰੂੰਗਾ, ਹੁਣ ਮੈਨੂੰ ਕੋਈ ਨਹੀਂ ਰੋਕ ਸਕਦਾ। ਕਹਿੰਦੇ ਭੈਣ ਦੇ ਵਰਜਣ ਉੱਤੇ ਵੀ ਇਹ ਵਰਜਿਆ ਨਾ, ਚਲਾ ਗਿਆ। ਫੌਜਾਂ ਲੈ ਕੇ anandpursahib ਵੱਲ ਚੜ੍ਹਾਈ ਕੀਤੀ। ਦਿਨ ਲੰਘ ਗਿਆ, ਰਾਤ ਪੈ ਗਈ। ਇਹਨੇ anandpursahib ਦੇ ਕੋਲ ਜਾ ਕੇ ਡੇਰਾ ਕਰ ਲਿਆ। ਦੂਰ ਦੂਰ ਤੱਕ ਫੌਜਾਂ ਖਿਲਾਰ ਦਿੱਤੀਆਂ। ਜਿੱਥੇ ਇਹਨੇ ਡੇਰਾ ਕੀਤਾ ਉੱਥੇ ਹੀ ਅੱਜ ਅਸਥਾਨ ਬਣਿਆ ਹੋਇਆ। ਸ਼੍ਰੀ anandpursahib ਤੋਂ 13 ਕੁ ਮੀਲ ਦੀ ਵਿੱਥ ਉੱਤੇ ਨੂਰਪੁਰ ਬੇਦੀ ਦੀ ਬਿਲਕੁਲ ਪਰਗਨਾ ਜੂਹ ਦੇ ਅੰਦਰ ਇਹਨੇ ਦੂਰ ਦੂਰ ਤੱਕ ਫੌਜਾਂ ਖਿਲਾਰੀਆਂ। ਰੁਕ ਗਿਆ ਤੇ ਦੋ ਬੰਦੇ ਘੱਲੇ।
ਕਿ ਜਾਓ anandpursahib ਤੋਂ ਸੂਹ ਲੈ ਕੇ ਆਓ, ਕਿੰਨੀ ਕੁ ਫੌਜ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ। ਆ ਹੁਣ ਧਿਆਨ ਦਿਓ ਜੀ, ਅਰਦਾਸ ਕਿਵੇਂ ਕੰਮ ਕਰਦੀ ਹੈ। ਇਹਨੇ ਦੋ ਬੰਦੇ ਭੇਜੇ, anandpursahib ਦੀ ਖਬਰ ਲੈ ਕੇ ਆਏ। 700 ਕੁ ਬੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੋਲ, ਜ਼ਿਆਦਾ ਨਹੀਂ। ਉਹਦੇ ਕੋਲ ਕੋਈ ਤੋਪੀ ਨਿਸ਼ਾਨ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਤੀਰਾਂ ਤੇ ਤਲਵਾਰਾਂ ਨੇ। 700 ਕੁ ਬੰਦਾ ਲੜਨ ਵਾਲਾ। ਹੱਸਿਆ ਬੜਾ ਸੈਦ ਖਾਨ, ਕਹਿੰਦਾ ਐਵੇਂ ਭੈਣ ਕਹੀ ਜਾਂਦੀ ਸੀ ਗੁਰੂ ਗੋਬਿੰਦ ਸਿੰਘ ਨੂੰ ਪਕੜਨਾ ਭੁੱਲ ਜਾ, 700 ਬੰਦਾ ਤਾਂ ਅਸੀਂ 7 ਘੰਟਿਆਂ 'ਚ ਪਕੜ ਲੈਣਾ ਸਭ ਕੁਝ ਕਰਕੇ, ਇਹ ਤਾਂ ਮੇਰੇ ਖੱਬੇ ਹੱਥ ਦਾ ਕੰਮ ਹੈ। ਬੜੇ ਹੰਕਾਰ ਦੇ ਵਿੱਚ ਬੋਲਿਆ ਜੀ ਉਹ। ਉਹ ਬੋਲਿਆ ਕਿ ਮੇਰੇ ਕੋਲ 10,000 ਫੌਜ ਆ, ਉਹਨਾਂ ਕੋਲ 700 ਬੰਦਾ, ਤਾਂ ਬੜਾ ਖੁਸ਼ ਹੋਇਆ। ਇੱਧਰ ਸਢੌਰੇ ਬੈਠੀ ਭੈਣ ਨੇ anandpursahib ਵੱਲ ਮੂੰਹ ਕਰਕੇ ਅਰਦਾਸ ਕੀਤੀ ਕਿ ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਮੇਰੇ ਭਰਾ ਨੂੰ ਤੁਹਾਡਾ ਇਲਮ ਨਹੀਂ, ਮੇਰੇ ਭਰਾ ਨੂੰ ਤੁਹਾਡੇ ਬਾਰੇ ਪਤਾ ਨਹੀਂ। ਹੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤੁਹਾਨੂੰ ਮਾਰਨ ਜਾਂ ਪਕੜਨ ਵਾਸਤੇ ਮੇਰਾ ਭਰਾ ਆਇਆ ਹੈ। ਇੱਕ ਭੈਣ ਦੀ ਤੁਹਾਡੇ ਚਰਨਾਂ 'ਚ ਅਰਦਾਸ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ, ਮੇਰੇ ਭਰਾ ਨੂੰ ਜਾਨੋਂ ਨਾ ਮਾਰਿਓ, ਉਹਨੂੰ ਕਿਰਪਾ ਕਰਕੇ ਆਪਣੀ ਸ਼ਰਨ ਵਿੱਚ ਰੱਖ ਲਿਓ। ਮਹਾਰਾਜ ਉਹਨੂੰ ਮਾਰਿਓ ਨਾ ਕਿਤੇ, ਇਹ ਹੁਣ ਭੈਣ ਅਰਦਾਸ ਕਰਦੀ ਹੈ। ਮਹਾਰਾਜ ਮੇਰਾ ਭਰਾ ਸੈਦ ਖਾਨ ਨੂੰ ਜਾਨੋਂ ਨਾ ਮਾਰਿਓ, ਉਹਨੂੰ ਆਪਣੇ ਚਰਨਾਂ 'ਚ ਰੱਖ ਲਿਓ। ਸ਼ਾਮੀ ਵੀ ਅਰਦਾਸ, ਸਵੇਰੇ ਵੀ ਅਰਦਾਸ, ਇੱਕ ਭੈਣ ਨਿਤ ਨਿਤ ਅਰਦਾਸ ਕਰਦੀ ਹੈ। ਇੱਥੇ anandpursahib ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਬੈਠੇ ਨੇ, ਜਿੱਥੇ ਨੂਰਪੁਰ ਬੇਦੀ ਦੀ ਜੂਹ ਵਿੱਚ ਬੈਠਾ ਸੀ ਸੈਦ ਖਾਨ। ਕਲਗੀਧਰ ਪਾਤਸ਼ਾਹ ਨੇ anandpursahib ਕਿਲ੍ਹਾ ਆਨੰਦਗੜ੍ਹ ਤੋਂ ਤੀਰ ਛੱਡਿਆ, 13 ਮੀਲ ਦੀ ਵਿੱਥ ਤੇ ਨਿਸ਼ਾਨਾ ਮਾਰਿਆ, ਜਿੱਥੇ ਸੈਦ ਖਾਨ ਬੈਠਾ। ਇਹਦੇ ਪਲੰਗ ਦੇ ਪਾਵੇ ਤੇ ਤੀਰ ਵੱਜਿਆ। ਜਦੋਂ ਤੀਰ ਵੱਜਿਆ ਤਾਂ ਹੈਰਾਨ ਹੋ ਗਿਆ, ਕਿਸੇ ਸ਼ਿਕਾਰੀ ਨੇ ਤੀਰ ਮਾਰਿਆ, ਇਹ ਤੀਰ ਜੇ ਮੇਰੇ ਮੱਥੇ ਉੱਤੇ ਜਾਂ ਛਾਤੀ ਉੱਤੇ ਵੱਜਦਾ ਮੈਂ ਮਰ ਜਾਣਾ ਸੀ। ਉਹਦੇ ਸਿਪਾਹੀਆਂ ਨੇ ਤੀਰ ਕੱਢਿਆ ਤੇ ਵੇਖ ਕੇ ਕਹਿੰਦੇ ਜੀ ਇਹ ਤੀਰ ਗੁਰੂ ਗੋਬਿੰਦ ਸਿੰਘ ਨੇ ਮਾਰਿਆ। ਉਹ ਕਹਿੰਦਾ ਤੁਹਾਨੂੰ ਕਿਵੇਂ ਪਤਾ? ਉਹ ਕਹਿੰਦੇ ਜੀ ਗੁਰੂ ਗੋਬਿੰਦ ਸਿੰਘ ਦੇ ਤੀਰ ਦੀ ਨਿਸ਼ਾਨੀ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤੀਰ ਨੂੰ ਸੋਨਾ ਲੱਗਿਆ ਹੁੰਦਾ, ਆਹ ਵੇਖੋ ਨੋਕ ਤੇ ਸੋਨਾ ਚਿੰਬੜਿਆ।
ਇਸ ਵਾਸਤੇ ਜੇ ਉਹਨਾਂ ਦੇ ਤੀਰ ਨਾਲ ਕੋਈ ਮਰ ਜਾਏ ਤਾਂ ਉਹਨਾਂ ਦਾ ਕਫਨ ਦਫਨ ਤੇ ਪਰਿਵਾਰ ਦਾ ਗੁਜ਼ਾਰਾ ਹੋ ਸਕੇ। ਉਹ ਬੜਾ ਹੈਰਾਨ ਹੋਇਆ, ਐਡੀ ਦੂਰ ਨਿਸ਼ਾਨਾ, anandpursahib ਕਿੰਨੀ ਕੁ ਦੂਰ ਹੈ? ਉਹ ਪੁੱਛਦਾ ਹੈ ਜੀ। ਤੇ ਉਹ ਦੱਸਦੇ ਨੇ ਕਿ 13 ਮੀਲ। ਤੇ ਉਹ ਫਿਰ ਕਹਿੰਦਾ 13 ਮੀਲ ਤੋਂ ਤਾਂ ਕੋਈ ਨਿਸ਼ਾਨਾ ਨਹੀਂ ਲਗਾ ਸਕਦਾ, ਜਾਂ ਤਾਂ ਗੁਰੂ ਗੋਬਿੰਦ ਕਰਾਮਾਤੀ ਹੈ ਜਾਂ ਫਿਰ ਉਹ ਇੱਥੇ ਕਿਤੇ ਨੇੜੇ ਤੇੜੇ ਹੈ, ਜਾ ਕੇ ਲੱਭੋ। ਕਿਉਂਕਿ ਉਹਦਾ ਦਿਲ ਨਹੀਂ ਮੰਨਦਾ ਜੀ ਸੈਦ ਖਾਨ ਦਾ। ਉਹ ਸੋਚਦਾ ਇੰਨੀ ਦੂਰੋਂ ਤਾਂ ਨਿਸ਼ਾਨਾ ਲੱਗ ਹੀ ਨਹੀਂ ਸਕਦਾ। ਦੋ ਹੀ ਗੱਲਾਂ ਹੋ ਸਕਦੀਆਂ ਨੇ, ਜਾਂ ਤਾਂ ਉਹ ਕਰਾਮਾਤੀ ਹੋਣਗੇ ਜਾਂ ਫਿਰ ਨੇੜੇ ਤੇੜੇ ਹੋਣਗੇ। ਗੁਰੂ ਗੋਬਿੰਦ ਸਿੰਘ ਜੀ ਨੂੰ ਉਹ ਲੱਭਣ ਲੱਗ ਜਾਂਦੇ ਨੇ ਜੀ, ਤੇ ਪਰ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨਹੀਂ ਲੱਭਦੇ। ਉਹ ਝਾੜੀਆਂ 'ਚ ਵੀ ਲੱਭਦੇ ਨੇ, ਸਾਰੇ ਆਲੇ ਦੁਆਲੇ ਲੱਭਦੇ ਨੇ, ਪਰ ਉਹਨਾਂ ਨੂੰ ਕਿਤੋਂ ਵੀ ਗੁਰੂ ਗੋਬਿੰਦ ਸਿੰਘ ਜੀ ਨਹੀਂ ਲੱਭੇ। ਤੇ ਗੁਰੂ ਗੋਬਿੰਦ ਸਿੰਘ ਜੀ ਕਰਾਮਾਤੀ ਨੇ, ਤਾਂ ਹੀ ਇੰਨੀ ਦੂਰ ਤੱਕ ਨਿਸ਼ਾਨਾ ਆਇਆ। ਤੇ ਜਿਹੜੇ ਸਿਪਾਹੀ ਨੇ ਉਹਨਾਂ ਨੇ ਇਹ ਗੱਲ ਕਹੀ ਕਿ ਸਾਨੂੰ ਉਹ ਕਿਤੇ ਨਹੀਂ ਲੱਭੇ। ਹੁਣ ਭੈਣ ਦੀਆਂ ਗੱਲਾਂ ਚੇਤੇ ਆਉਣ ਲੱਗ ਪਈਆਂ ਵੀ ਜਦੋਂ ਉਹ ਕਹਿ ਰਹੀ ਸੀ ਕਿ ਵੀਰਾ, ਗੁਰੂ ਗੋਬਿੰਦ ਸਿੰਘ ਕੋਈ ਸਰੀਰਕ ਵਿਅਕਤੀ ਨਹੀਂ, ਉਹ ਅੱਲਾਹ ਤਾਲਾ ਦੀ ਸ਼ਕਤੀ ਹੈ। ਭੈਣ ਦੀਆਂ ਗੱਲਾਂ ਮਨ 'ਚ ਆਉਣ ਲੱਗ ਪਈਆਂ। ਇੰਨੇ ਨੂੰ itihas ਕਹਿੰਦਾ, ਇੱਕ ਤੀਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੋਰ ਛੱਡਿਆ, ਉਹ ਪਲੰਘ ਦੇ ਦੂਜੇ ਪਾਵੇ ਵਿੱਚ ਲੱਗਾ। ਇਹ ਡਰ ਗਿਆ, ਮਨਾ ਜਿਹੜਾ ਤੀਰ ਮੇਰੇ ਮੰਜੇ ਪਲੰਘ ਵਿੱਚ ਮਾਰ ਸਕਦਾ, ਉਹ ਮੇਰੀ ਛਾਤੀ ਵਿੱਚ ਵੀ ਮਾਰ ਸਕਦਾ ਹੈ, ਤੀਰ ਮਾਰ ਕੇ ਮੈਨੂੰ ਮਾਰ ਵੀ ਸਕਦਾ ਹੈ। ਜਦੋਂ ਉਹ ਤੀਰ ਜੀ ਪਾਵੇ ਵਿੱਚੋਂ ਉਹਨਾਂ ਨੇ ਕੱਢਿਆ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇੱਕ ਚਿੱਠੀ ਲਿਖੀ ਸੀ, ਜੋ ਕਿ ਉਹ ਤੀਰ ਦੇ ਨਾਲ ਬੰਨ੍ਹ ਕੇ ਆਈ ਹੋਈ ਸੀ, ਤੇ ਉਸ ਉੱਪਰ ਲਿਖਿਆ ਸੀ, ਪਾਤਸ਼ਾਹ ਜੀ ਨੇ ਲਿਖਿਆ ਸੀ ਕਿ ਸੈਦ ਖਾਨ, ਇਹ ਤੀਰ ਕਰਾਮਾਤ ਨਾਲ ਨਹੀਂ, ਇਹ ਸ਼ਸਤਰ ਵਿਦਿਆ ਦੇ ਅਭਿਆਸ ਨਾਲ, ਇਹ ਸ਼ਸਤਰ ਵਿਦਿਆ ਦੀ ਅਭਿਆਸ ਕਲਾ ਨਾਲ ਤੀਰ ਮਾਰਿਆ। ਏਦਾਂ 13-13 ਮੀਲ ਤੇ ਨਿਸ਼ਾਨਾ ਮੇਰਾ ਕੱਲਾ ਕੱਲਾ ਸਿੱਖ ਲਾ ਸਕਦਾ, ਇਹ ਕਰਾਮਾਤ ਨਹੀਂ, ਇਹ ਸ਼ਸਤਰ ਵਿਦਿਆ ਦਾ ਅਭਿਆਸ ਹੈ। ਬੜਾ ਤਪਿਆ ਗੁੱਸੇ ਵਿੱਚ, ਕ੍ਰੋਧ ਵਿੱਚ। ਇਹਨੇ ਕਿਹਾ, ਹੱਲਾ ਬੋਲ ਦਿਓ anandpursahib ਤੇ। 10,000 ਫੌਜ ਲੈ ਕੇ ਜਾਂ ਅਲੀ ਦੇ ਨਾਰੇ ਲਾਉਂਦੇ ਚੜ੍ਹ ਪਏ ਸ਼੍ਰੀ anandpursahib ਤੇ। ਘਮਾਸਾਨ ਦੀ ਜੰਗ ਮਚ ਗਈ। ਗੁਰੂ ਦੇ ਸਿੱਖ ਜੰਗ ਲੜ ਰਹੇ ਸਨ। ਇੱਧਰ ਭੈਣ ਨਸੀਰਾ ਭਰਾ ਲਈ ਅਰਦਾਸਾਂ ਕਰਦੀ ਹੈ, ਮਹਾਰਾਜ ਮੇਰੇ ਭਰਾ ਨੂੰ ਬਖਸ਼ ਦਿਓ, ਇਹਨੂੰ ਜਾਨੋਂ ਨਾ ਮਾਰਿਓ, ਇਹਨੂੰ ਆਪਣੇ ਕੋਲ ਰੱਖ ਲਿਓ। ਇੰਨੀ ਅਰਦਾਸ ਕਰ ਰਹੀ ਸੀ। ਮੈਦਾਨੇ ਜੰਗ ਚੱਲ ਪਿਆ ਤੇ ਸੈਦ ਖਾਨ ਮਨ ਵਿੱਚ ਕਹਿੰਦਾ, ਜੇ ਗੁਰੂ ਗੋਬਿੰਦ ਸਿੰਘ ਐਡਾ ਹੀ ਵਲੀ ਹੈ ਤਾਂ ਮੇਰੇ ਸਾਹਮਣੇ ਆਵੇ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਮੈਦਾਨੇ ਜੰਗ ਵਿੱਚ ਆਉਣ ਲਈ ਤਿਆਰ ਹੋ ਗਏ। ਸਿੱਖਾਂ ਹੱਥ ਜੋੜ ਕੇ, ਮਹਾਰਾਜ ਤੁਸੀਂ ਨਾ ਜੰਗ ਵਿੱਚ ਜਾਓ ਜਿੰਨੀ ਦੇਰ ਅਸੀਂ ਜਿਉਂਦੇ ਹਾਂ।
ਗੁਰੂ ਜੀ ਕੀ ਕੰਮ ਜੰਗ ਵਿੱਚ? ਕਲਗੀਧਰ ਪਾਤਸ਼ਾਹ ਨੇ ਬਚਨ ਕਹੇ, ਕਹਿੰਦੇ ਦਇਆ ਰਾਮ ਹੁਣ ਜੰਗ ਬਦਲ ਗਈ ਹੈ। ਪਾਤਸ਼ਾਹ ਤੋਂ ਸਿੱਖ ਪੁੱਛਦੇ, ਮਹਾਰਾਜ ਜੰਗ ਕਿਵੇਂ ਬਦਲ ਗਈ? ਉਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਜੇ ਖੰਡੇ ਬਾਟੇ ਦੀ ਪਹਿਲ ਅੰਮ੍ਰਿਤਪਾਨ ਸਿੱਖਾਂ ਨੂੰ ਨਹੀਂ ਕਰਵਾਇਆ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬੋਲੇ, ਕਹਿੰਦੇ ਸਿੱਖੋ ਜੰਗ ਬਦਲ ਗਈ ਹੈ। ਕਹਿੰਦੇ ਮਹਾਰਾਜ ਕਿਵੇਂ? ਕਹਿੰਦੇ ਜੰਗ ਹੁਣ ਤੀਰ ਕਮਾਨ, ਤੀਰਾਂ ਤਲਵਾਰਾਂ ਤੇ ਤੋਪਾਂ ਦੀ ਨਹੀਂ, ਜੰਗ ਕੋਈ ਹੋਰ ਸ਼ੁਰੂ ਹੋ ਗਈ ਹੈ। ਸਾਨੂੰ ਕਿਸੇ ਨੇ ਵੰਗਾਰ ਪਾ ਕੇ ਕਿਹਾ ਜੇ ਗੁਰੂ ਗੋਬਿੰਦ ਸਿੰਘ ਐਡਾ ਹੀ ਵਲੀ ਹੈ ਮੇਰੇ ਸਾਹਮਣੇ ਆਵੇ, ਨਾਲੇ ਜਿਹਨੇ ਸਾਨੂੰ ਬੁਲਾਇਆ ਨਾ ਸਿੱਖੋ ਉਹਦੀ ਖੈਰੀਅਤ ਵਾਸਤੇ ਉਹਦੀ ਭੈਣ ਅਰਦਾਸਾਂ ਕਰ ਰਹੀ ਹੈ। ਅਸੀਂ ਉਹਦੀ ਭੈਣ ਦੀ ਕੀਤੀ ਅਰਦਾਸ ਵਿਅਰਥ ਨਹੀਂ ਜਾਣ ਦੇ ਸਕਦੇ, ਕਿਉਂਕਿ ਉਹ ਅਰਦਾਸ ਕੋਈ ਹੋਰ ਨਹੀਂ, ਸਡੌਰੇ ਦੀ ਪੀਰ ਬੁੱਧੂ ਸ਼ਾਹ ਦੀ ਬੇਗਮ ਕਰ ਰਹੀ ਹੈ। ਜਿਹੜਾ ਸਾਡਾ ਮੁਰੀਦ ਹੋਵੇ ਉਹਦੀ ਅਰਦਾਸ ਕਦੇ ਵਿਅਰਥ ਨਹੀਂ ਜਾਂਦੀ। ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੰਗ ਵਿੱਚ ਆ ਗਏ। ਮਜੀ ਹੋਈ ਜੰਗ ਹਜੂਰ ਨੇ ਘੋੜਾ ਲਿਆ ਕੇ ਸਿੱਧਾ ਖਿਲਾਰ ਦਿੱਤਾ। ਸੈਦਾ ਖਾਨ ਦੇ ਸਾਹਮਣੇ ਪਾਤਸ਼ਾਹ ਬੋਲੇ, ਸੈਦ ਖਾਨ ਇੱਧਰ ਵੇਖ, ਮੈਨੂੰ ਹੀ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ, ਜੇ ਵਾਰ ਕਰ ਸਕਦਾ ਤੇ ਕਰ। ਸੈਦ ਖਾਨ ਨੇ ਤੀਰ ਨੂੰ ਹੱਥ ਪਾਇਆ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਘੋੜਾ ਹੋਰ ਨਜ਼ਦੀਕ ਕਰ ਲਿਆ। ਇਹ ਹੱਥੋਂ ਕੰਬਣ ਲੱਗ ਪਿਆ। ਉਹ ਮਨਾ, ਇਹਨੂੰ ਮਰਨ ਦਾ ਖੌਫ ਨਹੀਂ, ਡਰ ਨਹੀਂ, ਇਹ ਨਜ਼ਦੀਕ ਕਿਉਂ ਆ ਰਿਹਾ ਹੈ? ਕਲਗੀਧਰ ਪਾਤਸ਼ਾਹ ਬੇਖੌਫ ਅੱਗੇ ਵਧਦੇ ਗਏ। ਬਿਲਕੁਲ ਥੋੜਾ ਵਕਬਾ ਰਹਿ ਗਿਆ ਤੇ ਸੈਦ ਖਾਨ ਕਹਿੰਦਾ, ਮਹਾਰਾਜ ਇੰਨੇ ਨੇੜਿਓਂ ਮੈਂ ਤੀਰ ਕੀ ਮਾਰਾਂ? ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਨਜ਼ਰ ਭਰ ਕੇ ਸੈਦ ਖਾਨ ਵੱਲ ਵੇਖਿਆ, ਇਹਦੇ ਹੱਥ ਵਿੱਚੋਂ ਤੀਰ ਛੁੱਟ ਗਿਆ। ਨਜ਼ਰ ਮਿਲਣ ਦੀ ਦੇਰ ਸੀ, ਕਲਗੀਧਰ ਪਾਤਸ਼ਾਹ ਨੇ ਉਹ ਤੀਰ ਇਹਦੇ ਮਾਰ ਦਿੱਤਾ ਜਿਹੜਾ ਕਿਸੇ ਭਾਗਾਂ ਵਾਲੇ ਦੇ ਵੱਜਦਾ। ਪਾਤਸ਼ਾਹ ਨੇ ਇੱਕੋ ਹੀ ਨਜ਼ਰ ਪਾਈ, ਸੈਦ ਖਾਨ ਘੋੜੀ ਤੋਂ ਥੱਲੇ ਉਤਰ, ਇਹਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ, ਤੀਰ ਕਮਾਨ ਇਹਨੇ ਸੁੱਟ ਦਿੱਤੇ। ਸੈਦ ਖਾਨ ਦੇ ਕਲੇਜੇ 'ਚ ਐਸਾ ਛੇਕ ਪਿਆ, ਘੋੜੇ ਤੋਂ ਉਤਰਿਆ, ਰੋ ਪਿਆ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਾ ਕੇ ਇਹਨੇ ਚਰਨ ਪਕੜ ਲਏ। ਜਿਹੜਾ ਰਕਾਬ ਵਿੱਚ ਪੈਰ ਰੱਖਿਆ ਸੀ ਨਾ ਪਾਤਸ਼ਾਹ ਨੇ, ਇਹਨੇ ਸੱਜਾ ਪੈਰ ਪਕੜਿਆ, ਆਪਣਾ ਮੱਥਾ ਚਰਨਾਂ 'ਚ ਰੱਖ ਦਿੱਤਾ। ਪਾਤਸ਼ਾਹ ਕਹਿੰਦੇ, ਤੂੰ ਤੇ ਸਾਨੂੰ ਜਿਉਂਦਾ ਤੇ ਮੁਰਦਾ ਪਕੜਨ ਆਇਆ ਸੀ। ਤੂੰ ਕਹਿੰਦਾ ਸੀ ਦਿੱਲੀ ਦਰਬਾਰ ਵਿੱਚ ਜਿਉਂਦਾ ਮੁਰਦਾ ਪੇਸ਼ ਕਰੂੰਗਾ ਗੁਰੂ ਗੋਬਿੰਦ ਸਿੰਘ ਜੀ ਨੂੰ।
ਸੈਦ ਖਾਨ ਭੁੱਬਾ ਮਾਰ ਕੇ ਰੋ ਪਿਆ, ਕਹਿਣ ਲੱਗਾ, ਮੇਰੀ ਭੈਣ ਸੱਚ ਕਹਿੰਦੀ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਕੋਈ ਵਿਅਕਤੀ ਨਹੀਂ, ਅੱਲਾਹ ਤਾਲਾ ਦੀ ਅਗੰਮ ਸ਼ਕਤੀ ਹੈ। ਕਲਗੀਆਂ ਵਾਲੇ ਨੇ ਬਚਨ ਕਿਹਾ, ਸੈਦ ਖਾਨ, ਤੈਨੂੰ ਪਤਾ ਤੇਰੇ ਕਰਮ ਬਦਲ ਗਏ? ਤੈਨੂੰ ਪਤਾ ਅੱਜ ਮੈਦਾਨੇ ਜੰਗ ਵਿੱਚ ਤੇਰੀ ਮੌਤ ਹੋਣੀ ਸੀ, ਅੱਜ ਕਿਸੇ ਜਪਣ ਵਾਲੀ ਤੇਰੀ ਭੈਣ ਨੇ ਅਰਦਾਸ ਕੀਤੀ ਕਿ ਉਹਦੀ ਕੀਤੀ ਹੋਈ ਅਰਦਾਸ ਤੇਰੇ ਕਰਮ ਬਦਲ ਦਿੱਤੇ। ਸੈਦ ਖਾਨ, ਅੱਜ ਤੈਨੂੰ ਸਦੀਵੀ ਜੀਵਨ ਮਿਲ ਗਿਆ। ਸੈਦ ਖਾਨ ਰੋਂਦੇ ਹੋਏ ਨੇ ਪਾਤਸ਼ਾਹ ਦੇ ਚਰਨ ਛੂਹੇ, ਮਸਤਕ ਲਾ ਕੇ ਪੂਰੇ ਮੈਦਾਨੇ ਜੰਗ ਵਿੱਚ ਉੱਚੀ ਆਵਾਜ਼ ਵਿੱਚ ਇਹਨੇ ਕਿਹਾ, ਐ ਤੁਰਕਨਾ ਫੌਜ, ਮੈਦਾਨ ਛੱਡ ਕੇ ਭੱਜ ਜਾਓ, ਜਾ ਕੇ ਦਿੱਲੀ ਔਰੰਗਜ਼ੇਬ ਨੂੰ ਕਹਿ ਦਿਓ ਗੁਰੂ ਗੋਬਿੰਦ ਸਿੰਘ ਨੇ ਸੈਦ ਖਾਨ ਨੂੰ ਗੁਲਾਮ ਬਣਾ ਲਿਆ।
ਜਿਹੜਾ ਗੁਰੂ ਨੂੰ ਪਕੜਨ ਆਇਆ ਸੀ, ਅੱਜ ਗੁਰੂ ਦਾ ਹੀ ਗੁਲਾਮ ਹੋ ਗਿਆ। ਤੇ ਇਹ ਤੁਹਾਨੂੰ ਪਤਾ ਕਰਮ ਕਿਵੇਂ ਬਦਲੇ ਸੈਦ ਖਾਨ ਦੇ? ਉਹਦੀ ਭੈਣ ਦੀ ਅਰਦਾਸ ਕਰਕੇ ਬਦਲੇ।
ਇਹ ਸੀ ਜੀ ਇਤਿਹਾਸ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ। ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ, ਜਰੂਰ ਦੱਸਣਾ ਜੀ ਕਮੈਂਟ ਬਾਕਸ ਦੇ ਵਿੱਚ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਲਿਖ ਕੇ, waheguru ਜੀ ਲਿਖ ਕੇ ਹਾਜ਼ਰੀ ਜਰੂਰ ਲਗਵਾਉਣਾ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।